ਭਾਜੀ, ਕਸ਼ਮੀਰ ਤੋਂ ਕਸਟਮਰ ਆਏ ਨੇ, ਉਹਨਾਂ ਨੇ ਪੌਣੇ ਤਿੰਨ ਲੱਖ ਰੁਪਏ ਦਾ ਸਮਾਨ ਲਿਆ ਜੀ ਤੇ ਪੇਮੈਂਟ ਕਹਿੰਦੇ ਆ ਭਾਜੀ ਨੂੰ ਫੜਾਣੀ ਹੈਗੀ ਆ।
Gurbani ਦੀ ਸੇਵਾ ਵੀ ਕਰੋ, ਕੀਤੀਆਂ ਕਰੋ ਮਿਹਰ Sikhi ਕੇਸਾਂ ਸਵਾਸਾਂ ਨਾਮ ਕੇ ਨਾਂ ਦੀ ਕਮਾਈ ਦਾ ਧਿਆਨ ਤੋਂ ਬੋਲੋ ਜੀ Waheguru, ਬੋਲੋ ਜੀ Waheguru.
ਤੁਸੀਂ ਆ ਜਾਓ ਦੋ ਮਿੰਟ। ਭਾਜੀ ਆ ਜਾਓ, ਉਹਨਾਂ ਦੀ ਟ੍ਰੇਨ ਦਾ ਟਾਈਮ ਹੋ ਰਿਹਾ ਹੈਗਾ, ਪੇਮੈਂਟ ਆਪਾਂ ਲੈ ਲੈਂਦੇ ਆ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਸਰਬੱਤ।
ਭਾਜੀ, ਹੋ ਗਏ ਤੁਸੀਂ ਫ੍ਰੀ?
ਜੀ ਹਾਂਜੀ, ਬੋਲੋ।
ਭਾਜੀ, ਬੋਲਣਾ ਕੀ ਹੈਗਾ, ਜਿਹੜੇ ਕਸ਼ਮੀਰ ਤੋਂ ਕਸਟਮਰ ਆਏ ਸੀਗੇ ਹੋਲਸੇਲ ਵਾਲੇ, ਉਹਨਾਂ ਦਾ ਪੌਣੇ ਤਿੰਨ ਲੱਖ ਦਾ ਬਿੱਲ ਬਣਿਆ ਸੀਗਾ ਤੇ ਪੇਮੈਂਟ ਕਹਿੰਦੇ ਭਾਜੀ ਨੂੰ ਫੜਾਵਾਂਗੇ। ਭਾਜੀ, ਉਹਨਾਂ ਦੇ ਟ੍ਰੇਨ ਦਾ ਟਾਈਮ ਹੋ ਰਿਹਾ ਸੀਗਾ ਤੇ ਉਹ ਚਲੇ ਗਏ ਤੇ ਕਹਿੰਦੇ ਪੇਮੈਂਟ ਅਸੀਂ ਬਾਅਦ ਚ ਪਾ ਦਾਂਗੇ ਜੀ।
ਕੁਛ ਤਾਂ ਐਡਵਾਂਸ ਫੜ ਲੈਣਾ ਸੀਗਾ ਉਹਨਾਂ ਤੋਂ।
ਐਡਵਾਂਸ ਦੀ ਤਾਂ ਕੋਈ ਗੱਲ ਹੀ ਨਹੀਂ ਸੀ ਭਾਜੀ, ਪੇਮੈਂਟ ਉਹਨਾਂ ਨੇ ਪੂਰੀ ਦੇ ਦੇਣੀ ਸੀ ਜੇ ਤੁਸੀਂ ਆ ਜਾਂਦੇ। ਅਰਦਾਸ ਤਾਂ ਦੋ ਮਿੰਟ ਰੁੱਕ ਕੇ ਵੀ ਹੋ ਸਕਦੀ ਸੀ।
ਕੀ ਕਹਿ ਤਾ ਤੂੰ ਰੋਹਨ, ਅਰਦਾਸ ਦੋ ਮਿੰਟ ਰੁੱਕ ਕੇ ਹੋ ਸਕਦੀ ਸੀ? ਕਾਕਾ, ਇਹ ਅਰਦਾਸ ਹੈ, ਇਹ ਕੋਈ ਆਮ ਬੰਦੇ ਨਾਲ ਗੱਲਬਾਤ ਨਹੀਂ ਜਿਹਨੂੰ ਵਿਚਕਾਰ ਰੋਕਿਆ ਜਾ ਸਕੇ। ਜਦੋਂ ਅਰਦਾਸ ਹੋ ਰਹੀ ਹੁੰਦੀ ਹੈ ਨਾ, ਤੇ ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਆਪਣੇ ਸਾਰੇ ਕੰਮਕਾਜ ਛੱਡ ਕੇ ਅਰਦਾਸ ਵਿੱਚ ਸ਼ਾਮਲ ਹੋ ਜਾਏ, ਕਿ ਉਸ ਅਕਾਲ ਪੁਰਖ Waheguru ਨੇ ਸਾਰੀ ਦੁਨੀਆ ਚਲਾਣੀ ਹੈ ਤੇ ਉਹ ਸਾਡੇ ਕਾਰੋਬਾਰ ਨੂੰ ਵੀ ਚਲਾਉਣ ਵਾਲਾ ਉਹੀ ਹੈ, ਤੇ ਅਸੀਂ ਇੱਕ ਕਸਟਮਰ ਪਿੱਛੇ ਉਹਨੂੰ ਛੱਡ ਕੇ ਆ ਜਾਈਏ, ਐਦਾਂ ਨਹੀਂ ਕਦੇ ਹੋ ਸਕਦਾ। ਉਹ ਕਾਕਾ ਜੀ, ਕਾਰੋਬਾਰ ਤਾਂ ਚੱਲਦੇ ਰਹਿਣਗੇ। ਜਦੋਂ Gurbani ਦੀ ਗੱਲ ਆਵੇ, ਅਰਦਾਸ ਦੀ ਗੱਲ ਆਵੇ, ਗੁਰਦੁਆਰਾ ਸਾਹਿਬ ਜਾਣ ਦੀ ਗੱਲ ਆਵੇ, ਤਾਂ ਉਸ ਟਾਈਮ ਸਾਰੇ ਕੰਮਕਾਜ ਭੁੱਲ ਜਾਓ, ਉਹਦਾ ਧਿਆਨ ਕਰੋ ਜਿਸ ਨੇ ਸਾਰੀ ਦੁਨੀਆ ਚਲਾਣੀ ਹੈ।
ਭਾਜੀ, ਅੱਜ ਮੈਨੂੰ ਪਤਾ ਲੱਗ ਗਿਆ ਅਰਦਾਸ ਦਾ ਕੀ ਮਹੱਤਵ ਹੈ।